ਅਸ਼ੀਰਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਪਲਕੇ ਜਿੱਥੇ ਦੇਸ਼ ਭਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਪੀਮਰੋਮbedkar ਜੀ ਦਾ ਜਨਮ ਦਿਹਾੜਾ ਮਨਾਇਆ ਜਾਣਾ ਪਰ ਇਸੇ ਸਬੰਧ ਵਿੱਚ 64 ਜਸਟਿਸ ਸੰਸਥਾ ਦੇ ਮੁਖੀ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਜਿਸ ਤਰੀਕੇ ਨਾਲ ਧਮਕੀ ਦਿੱਤੀ ਗਈ ਹੈ ਕਿ ਪੰਜਾਬ ਭਰ ਦੇ ਵਿੱਚ ਹੀ ਬਾਬਾ ਸਾਹਿਬ ਡਾਕਟਰ ਪੀਮਰੋਮbedkar ਦੇ ਜਿਹੜੇ ਬੁੱਤ ਨੇ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਜਾਣਾ ਜਿਸ ਨੂੰ ਲੈ ਕੇ ਇੱਕ ਖਾਸ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਬਠਿੰਡਾ ਦੇ ਵਿੱਚ ਹੋਈ ਹੈ ਤਾਂ ਦੱਸ ਦਈਏ ਕਿ ਇੱਥੇ ਚੇਅਰਮੈਨ ਇੰਪਰੂਵਮੈਂਟ ٹرسٹ ਬਠਿੰਡਾ ਦਤਿੰਦਰ ਸਿੰਘ ਭੱਲਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਸਾਹਿਬਾਨ ਐਮ ਐਲ ਏ ਸੇ ਬਾਰੂਨਾ ਸਬਦ ਬੁੱਲੋਂ ਤੇ ਵਰਕਰਾਂ ਦੇ ਬੁੱਲੋਂ ਸਾਂਝੇ ਤੌਰ ਤੇ ਉਦਮ ਕਰਦਿਆਂ ਹੋਇਆ ਕਦਮ ਚੁੱਕਿਆ ਗਿਆ ਹੈ ਕਿ ਭਲਕੇ ਬਾਬਾ ਸਾਹਿਬ ਦੇ ਜਨਮ ਦਿਹਾੜੇ ਮੌਕੇ ਪੰਜਾਬ ਭਰ ਦੇ ਵਿੱਚ ਜਿੱਥੇ-ਜਿੱਥੇ ਵੀ ਇਹ ਬਾਬਾ ਸਾਹਿਬ ਦੀਆਂ ਪ੍ਰਤਿਮਾ ਨੇ ਉਹਨਾਂ ਦੀ ਖੁਦ ਰਾਖੀ ਕੀਤੀ ਜਾਵੇਗੀ ਤੇ ਇਸ ਦੇ ਦਰਮਿਆਨ ਉਹਨਾਂ ਨੇ ਗੁਰਪਤਵੰਨ ਸਿੰਘ ਪੰਨੂ ਤੇ ਇਸ ਜਰਾਰੀ ਅਜੇਹੇ ਹੋਰ ਜਿਹੜੇ ਸਮਾਜ ਵਿਰੋਧੀ ਅੰਸਰ ਨੇ ਉਹਨਾਂ ਨੂੰ ਵੀ ਚੇਤਾਵਨੀ ਦਿੱਤੀ ਹੈ ਸੋ ਸਵਾਗਤ ਹੈ ਸਾਰੀ ਮੇਰੇ ਨਾਲ ਸਾਡੇ ਸਤਿਕਾਰਯੋਗ ਪੋਚੋ ਮੰਡੀ ਦੇ ਵਿਧਾਇਕ ਹਲਕਾ ਮਾਸਟਰ ਸਿੰਘ ਜੀ ਸਾਡੇ ਬਠਿੰਡਾ ਸ਼ਹਿਰ ਦੇ ਪ੍ਰਧਾਨ ਆਮ ਆਦਮੀ ਪਾਰਟੀ ਸ੍ਰਿੰਦਰ ਬਿੱਟੂ ਜੀ ਸਾਡੇ ਲੋਕ ਸਭਾ ਅਨਚਾਰਜ ਸ਼੍ਰੀ ਰਕੇਸ਼ਪੁਰ ਜੀ ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ ਪੱਲਾ ਜਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਬਠਿੰਡਾ ਦੇ ਆਤੀ ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਖਾਲਸਾ ਸਾਜਨਾ ਦੇ ਅਵਸਤੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਆ ਸਾਰਿਆਂ ਨੂੰ ਖਰਮ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹਾਂ ਨਾਲ ਹੀ ਅੱਜ ਬੜੀ ਇੱਕ ਚਿੰਤਾ ਦਾ ਵਿਸ਼ਾ ਹੈ ਬਈਆ ਦੁੱਖ ਵੀ ਹੈ ਕਿ ਮੈਂ ਉਸ ਨੂੰ ਗੈਰ ਸਮਾਜੀ ਅਨਸਰ ਹੀ ਕਹੂੰਗਾ ਜਿਹੜਾ ਕਿ ਸਮੇਂ-ਸਮੇਂ ਤੇ ਬੇਤੁਕੀਆਂ ਗੱਲਾਂ ਸਾਡੇ ਪੰਜਾਬ ਬਾਰੇ ਸਾਡੇ ਦੇਸ਼ ਬਾਰੇ ਉਹ ਕਰਦਾ ਹੈ ਗੁਰਪਤਵੰਤ ਪੰਨੂ ਸਿਕਸ ਫਾਰ ਜਸਟਿਸ ਸੰਸਾ ਦਾ ਮੁਖੀ ਹੈ ਔਰ ਉਸ ਵੱਲੋਂ ਬੀਤੇ ਦਿਨੀ ਟਿੱਪਣੀ ਕੀਤੀ ਗਈ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਭੀਮਰਾਓ ਜੀ ਉਮੀਦਵਾਰ ਜਿਨ੍ਹਾਂ ਨੇ ਸਾਡਾ ਸੰਵਿਧਾਨ ਰਚਿਆ ਔਰ ਜਿਨ੍ਹਾਂ ਦੇ ਰਚੇ ਹੋਏ ਸੰਵਿਧਾਨ ਦੇ ਨਾਲ ਸਾਡੇ ਦੇਸ਼ ਦਾ ਸਮੁੱਚਾ ਪ੍ਰਬੰਧ ਸਮੁੱਚਾ ਢਾਂਚਾ ਬਖੂਬੀ ਚੱਲ ਰਿਹਾ ਹੈ। ਔਰ ਉਹਨਾਂ ਪ੍ਰਤੀ ਬਹੁਤ ਹੀ ਮੰਨਤ ਭਾਗੀ ਟਿੱਪਣੀ ਕੀਤੀ ਔਰ ਨਾਲ ਹੀ ਉਹਨਾਂ ਨੇ ਕਿਹਾ ਕੱਲ ਨੂੰ ਭੀਮਰਾਓ ਬੇਦਕਰ ਜੀ ਜਨਮ ਦਿਹਾੜੇ ਤੇ ਜੋ ਕਿ ਸਾਰੇ ਦੇਸ਼ ਦੇ ਵਿੱਚ ਨਹੀਂ ਹੜਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜੀ ਧੂਨ ਧਾਮ ਦੇ ਨਾਲ ਬੜੀ ਸ਼ਰਧਾ ਦੇ ਨਾਲ ਬੜੀ ਸਤਿਕਾਰ ਦੇ ਨਾਲ ਮਨਾਇਆ ਜਾਂਦਾ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਉਹਨਾਂ ਦੀ ਜ਼ਿੰਦਗੀ ਤੋਂ ਆਉਣ ਵਾਲੀ ਪੀੜ੍ਹੀ ਨੂੰ ਸੇਧ ਮਿਲਦੀ ਹੈ। ਉਨ੍ਹਾਂ ਬਾਰੇ ਬੜੀ ਬੇਹਦੀ ਜਿਹੜੇ ਮਾੜੀ ਟਿੱਪਣੀ ਕੀਤੀ ਤਾਂ ਨਾਲ ਹੀ ਕਿਹਾ ਕਿ ਅਸੀਂ ਉਹਨਾਂ ਦੇ ਕੱਲ ਨੂੰ ਬੁੱਤ ਤੋੜਾਂਗੇ। ਸੋ ਇਸ ਸੰਬੰਧ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਪੰਜਾਬ ਵੱਲੋਂ ਇਸ ਦੀ ਬੁਰਜੋਰ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ ਗਈ ਹੈ ਔਰ ਸਾਰੇ ਪੰਜਾਬ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੇ ਸਤਕਾਰਯੋਗ ਐਮਐਲਏ ਸਾਹਿਬਾਨਾਂ ਨੇ ਸਾਡੇ ਸੰਗਠਨ ਦੇ ਆਗੂ ਸਾਹਿਬਾਨਾਂ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੇ ਹਲਕਿਆਂ ਦੇ ਵਿੱਚ ਸਮੁੱਚੇ ਪੰਜਾਬ ਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਕੱਲ ਨੂੰ ਇਨਾ ਬੁੱਤਾਂ ਦੀ ਰਾਖੀ ਆਮ ਆਦਮੀ ਪਾਰਟੀ ਦੇ ਵੱਖ-ਵੱਖ ਜਿਹੜੇ ਜ਼ਿੰਮੇਵਾਰ ਲੋਕ ਨੇ ਉਹਨਾਂ ਨੂੰ ਪਾਰਟੀ ਵੱਲੋਂ ਸੌਂਪੀ ਜਾਊਗੀ ਅਸੀਂ ਡਾਕਟਰ ਭੀਮਰਾਓ ਅਵੇਦਕਰ ਜੀ ਦਾ ਅੱਜ ਵੀ ਸਤਿਕਾਰ ਕਰਦੇ ਆਂ ਕੱਲ੍ਹ ਵੀ ਸਤਿਕਾਰ ਕਰਦੇ ਆਂ ਔਰ ਕਰਦੇ ਰਹਾਂਗੇ ਇਸ ਕਰਕੇ ਅਸੀਂ ਉਹਨਾਂ ਦੇ ਜਿੱਥੇ-ਜਿੱਥੇ ਬੁੱਤ ਲੱਗੇ ਉਹਨਾਂ ਬੁੱਤਾਂ ਦੀ ਰਾਖੀ ਕਰਾਂਗੇ ਔਰ ਨਾਲ ਹੀ ਡਾਕਟਰ ਭੀਮਰਾਓ ਜੀ ਅਵੇਦਕਰ ਆਮ ਆਦਮੀ ਪਾਰਟੀ ਹਰੀਖਸਾਲੀ ਉਹਨਾਂ ਦਾ ਜਨ ਦਿਹਾੜਾ ਉਹਨਾਂ ਵੱਲੋਂ ਸਾਡੇ ਵੱਲ ਮਨਾਇਆ ਜਾਂਦਾ ਕੱਲ੍ਹ ਵੀ ਅਸੀਂ ਢੰਡੇ ਸਾਡੇ ਸੈਕਟਰੀਟ ਦੇ ਕੋਲ ਉੱਥੇ ਬੁੱਤ ਲੱਗਿਆ ਹੋਇਆ ਉੱਥੇ ਇਕੱਠੇ ਵੀ ਹੋਵਾਂਗੇ ਉਹਨਾਂ ਨੂੰ ਸ਼ਰਦਾ ਦੇ ਫੁੱਲ ਭੇਂਟ ਕਰਾਂਗੇ ਔਰ ਨਾਲ ਹੀ ਬੇਨਤੀ ਹੈ ਕਿ ਗੁਰਪਤਵੰਦ ਪੰਨੂ ਵੱਲੋਂ ਪਹਿਲਾਂ ਵੀ ਇਹ ਟੁਕੀਆਂ ਜਿਹੜੀਆਂ ਗੱਲਾਂ ਉਹ ਕੀਤੀਆਂ ਜਾਂਦਗਰ ਨਹੀਂ ਆਣੇ ਕਿਉਂਕਿ ਉਸ ਨੂੰ ਮੈਂ ਕਿਹਾ ਗੈਰ ਸਮਾਜੀ ਅੰਸਰ ਹੈ ਔਰ ਸਾਡੇ ਭਾਈਚਾਰੇ ਦੇ ਵਿੱਚ ਫਿਕ ਪਾਉਣਾ ਔਰ ਸਾਡੇ ਭਾਈਚਾਰਾ ਨੂੰ ਤੋੜਨ ਦੇ ਲਈ ਫਿਰਕੂ ਗੱਲਾਂ ਕਰਨੀਆਂ ਉਸ ਦੀ ਪ੍ਰਾਣੀ ਆਦਤ ਹੈ ਪਰ ਮੈਂ ਪੰਨੂ ਨੂੰ ਦੱਸਣਾ ਚਾਹੁੰਦਾ ਕਿ ਹੁਣ ਆਮ ਆਦਮੀ ਪਾਰਟੀ ਸਰਕਾਰ ਹੈ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਰਵੈਤੀ ਪਾਰਟੀਆਂ ਨਾਲ ਗੱਲਾਂ ਚੱਲ ਜਾਂਦੀਆਂ ਸੀ ਔਰ ਸਾਨੂੰ ਇਸ ਗੱਲ ਦਾ ਫਖਰ ਵੀ ਹੈ ਗਰਵ ਵੀ ਹੈ ਕਿ ਜਿਸ ਵੀ ਮਾੜੇ ਅਨਸਰ ਨੇ ਕਿਸੇ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਹੈ ਤਾਂ ਆਮ ਆਦਮੀ ਪਾਰਟੀ ਨੇ ਉਸ ਮਾੜੇ ਅਨਸਰ ਨੂੰ ਉਸੇ ਲਹਿਜੇ ਦੇ ਵਿੱਚ ਜਵਾਬ ਦਿੱਤਾ ਜਿੰਨੀਆਂ ਵੀ ਮੰਦਭਾਗੀਆਂ ਘਟਨਾਵਾਂ ਪੰਜਾਬ ਦੇ ਵਿੱਚ ਹੋਈਆਂ ਨੇ ਸਾਰੀਆਂ ਘਟਨਾਵਾਂ ਨੂੰ ਆਮ ਆਦਮੀ ਪਾਰਟੀ ਨੇ ਟਰੇਸ ਕਰਕੇ ਜਿਹੜੇ ਜ਼ਿੰਮੇਵਾਰ ਲੋਕ ਹੈ ਮਾੜੇ ਅਨਸਰ ਹੈ ਉਹਨਾਂ ਨੂੰ ਸਜਾਵਾਂ ਵੀ ਦਿੱਤਿਆ ਨੇ ਤੇ ਉਹਨਾਂ ਦਾ ਜਿਹੜਾ ਨਕਾਬ ਆ ਉਹ ਲਾ ਕੇ ਤੇ ਲੋਕਾਂ ਦੇ ਸਾਹਮਣੇ ਨੂੰ ਪੇਸ਼ ਵੀ ਕੀਤਾ ਵੀ ਇਹ ਉਹ ਲੋਕ ਸੀ ਪਹਿਲਾਂ ਰਵਾਇਤੀ ਪਾਰਟੀਆਂ ਚੱਲ ਜਾਂਦਾ ਸੀ ਕ੍ਰਾਈਮ ਕਰਦੇ ਸੀ ਤੇ ਲੁਕ ਜਾਂਦੇ ਸੀ ਪਰ ਸਾਡੀ ਆਮ ਆਦਮੀ ਪਾਰਟੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ ਅਸੀਂ ਤਾਂ ਜੇ ਕੋਈ ਸਾਡਾ ਆਪ ਦਾ ਵੀ ਗਲਤ ਕੰਮ ਕਰਦਾ ਸੀ ਉਸ ਨੂੰ ਵੀ ਬਖਸ਼ੀ ਸਾਡੀ ਪਾਰਟੀ ਸੋ ਪੰਨੂ ਨੂੰ ਕਹਿੰਨੇ ਆ ਵੀ ਆਪਣੀਆਂ ਬੇਤੁਕੀਆਂ ਗੱਲਾਂ ਤੋਂ ਬਾਜ਼ ਆ ਜਾ ਨਹੀਂ ਆਮ ਆਦਮੀ ਪਾਰਟੀ ਤੈਨੂੰ ਜ਼ਰੂਰ ਸਬਕ ਸਿਖਾਊਗੀ ਔਰ ਮੈਂ ਇਹ ਵੀ ਕਹਿਣਾ ਨਾਉ ਉਹਦੇ ਦੇਖਣ ਦੇ ਚਿਹਰੇ ਤੋਂ ਨਾ ਉਹ ਸਿੱਖ ਲੱਗਦਾ ਨਾ ਹਿੰਦੂ ਲੱਗਦਾ ਪਤਾ ਨਹੀਂ ਕੀ ਹੈ ਕੀ ਨਹੀਂ 70 75 ਸਾਲ ਦੀ ਉਹਦੀ ਉਮਰ ਹੈ ਜੇ ਉਹ ਨੂੰ ਇੰਨਾ ਹੀ ਪੰਜਾਬ ਪ੍ਰਤੀ 헤ਜ ਹੈ ਤਾਂ ਉਹ ਨੂੰ ਬੇਨਤੀ ਕਰਦੇ ਵੀ ਆ ਜਾ ਪੰਜਾਬ ਦੇ ਧਰਤੀ ਤੇ ਆ ਕੇ ਇਸ ਤਰ੍ਹਾਂ ਦੀ ਜਿਹੜੀ ਬੇਤੁਕੀ ਬਿਆਨਬਾਜ਼ੀ ਕਰ ਕਿਉਂਕਿ ਉੱਥੇ ਬੈਠਾ ਲੋਕਾਂ ਨੂੰ ਬਿਸਗੈਡ ਕਰਨਾ ਗਮਰਾਹ ਕਰਨਾ ਪ੍ਰਾਣੀ ਆਤ ਸੋ ਅਸੀਂ ਹਮੇਸ਼ਾ ਸਾਡੀ ਸੋਚ ਹੈ ਜਿਹੜੀ ਪੰਜਾਬ ਪੱਕੀ ਆ ਸਾਡੇ ਗੁਰੂਆਂ ਪੀਰਾਂ ਪਗੰਬਰਾਂ ਦੇਸ਼ ਭਗਤਾਂ ਦੀ ਧਰਤੀ ਆ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆਂ ਔਰ ਗੁਰੂ ਦੀ ਬਾਣੀ ਵੀ ਸਾਨੂੰ ਹੱਕ ਸੱਚ ਤੇ ਇਨਸਾਫ ਦੀ ਗੱਲ ਕਰਨ ਦੇ ਲਈ ਸਾਨੂੰ ਸਿੱਖਿਆ ਦਿੰਦੀ ਆ ਸਾਡਾ ਜਿਹੜਾ ਸੰਵਿਧਾਨ ਹੈ ਉਹ ਵੀ ਸਾਨੂੰ ਹੱਕ ਸੱਚ ਤੇ ਇਨਸਾਫ ਦੀ ਗੱਲ ਕਰਨ ਦੇ ਲਈ ਸਾਡੇ ਸਰਮੁੱਚੇ ਢਾਂਚੇ ਨੂੰ ਚਲਾਉਂਦਾ ਸੋ ਸਾਡਾ ਦੇਸ਼ ਵਧੀਆ ਵੱਸ ਰਿਹਾ ਹੈ ਸਾਡਾ ਪੰਜਾਬ ਘੁਗ ਵੱਸ ਰਿਹਾ ਹੈ ਇਸ ਤਰ੍ਹਾਂ ਦੇ ਮਾੜੇ ਲੋਕਾਂ ਨੂੰ ਮਾੜੀਆਂ ਟਿੱਪਣੀਆਂ ਕਰਕੇ ਸਾਡੇ ਜਿਹੜੇ ਕੋਈ ਦੇਸ਼ ਭਗਤ ਆ ਜਿਹੜੇ ਸਾਡੇ ਮਹਾਨ ਲੋਕ ਆ ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀਆਂ ਕੀਤੀਆਂ ਉਹਨਾਂ ਪ੍ਰਤੀ અપਮਾਨਜਨਕ ਟਿੱਪਣੀਆਂ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਕਿਉਂਕਿ ਡਾਕਟਰ ਭੀਮਰਾਓ ਉਮੇਦਕਰ ਜੀ ਗੱਲ ਕਰ ਲਗੇ ਉਹ ਕਿਸੇ ਇੱਕ ਜਾਤ ਦੇ ਵਿਅਕਤੀ ਨਹੀਂ ਕਹਿ ਸਕਦੇ ਉਹ ਸਾਡੇ ਦੇਸ਼ ਦਾ ਸਰਮਾਇਆ ਉਹ ਸਾਡੇ ਸਾਰਿਆਂ ਦਾ ਸਾਂਝਾ ਸਰਮਾਇਆ ਹਨ ਉਹਨਾਂ ਨੇ ਕਿੱਡੀ ਵੱਡੀ ਕੁਰਬਾਨੀ ਉਮੇਦਕਰ ਜੀ ਸਾਹਿਬ ਦੀ ਜਿਹੜੀ ਜ਼ਿੰਦਗੀ ਹੈ ਉਹਨਾਂ ਦੀ ਜ਼ਿੰਦਗੀ ਨੂੰ ਜੇ ਦੇਖਦੇ ਆ ਤਾਂ ਹਰ ਵਿਅਕਤੀ ਨੂੰ ਇੱਕ ਨਵੀਂ ਸੇਧ ਤੇ ਨਵੀਂ ਪ੍ਰੇਰਣਾ ਮਿਲਦੀ ਹੈ ਔਰ ਉਹਨਾਂ ਦੀ ਜ਼ਿੰਦਗੀ ਤੋਂ ਅਸੀਂ ਬਹੁਤ ਕੁਝ ਸਿੱਖ ਸਕਦੇ ਹਾਂ ਅਸੀਂ ਅੱਜ ਵੀ ਸਿੱਖ ਸਕਦੇ ਹਾਂ ਆਉਣ ਵਾਲੇ 500 ਸਾਲਾਂ ਨੂੰ ਆਉਣ ਵਾਲੇ 1000 ਸਾਲ ਨੂੰ ਵੀ ਸਾਡੇ ਜਿਹੜੇ ਬੱਚੇ ਨੇ ਉਹਨਾਂ ਦੀ ਜ਼ਿੰਦਗੀ ਤੋਂ ਬਹੁਤ ਵੱਡੀ ਮਹਾਨ ਸੇਧ ਲੈ ਸਕਦੇ ਆ ਇਸ ਕਰਕੇ ਉਹ ਸਾਡੇ ਸਤਿਕਾਰਯੋਗ ਹੈ ਤੇ ਉਹਨਾਂ ਦੀਆਂ ਸਖਿਆਮਾਂ ਜਿਹੜੀਆਂ ਸਾਡੇ ਲਈ ਮਹਾਨ ਆ ਸਾਡੇ ਲਈ ਪ੍ਰੇਰਨਾ ਸਰੋਤ ਆ ਤੇ ਉਹਨਾਂ ਦਾ ਸਤਿਕਾਰ ਕਰਨਾ ਉਹਨਾਂ ਦੀਆਂ ਸਖਿਆਮਾਂ ਤੋਂ ਸੇਧ ਲੈਣਾ ਸਾਡੇ ਸਾਰਿਆਂ ਦੀ ਸਾਂਝੀ ਡਿਊਟੀ ਹੈ ਇਹ ਰਾਜਨੀਤਿਕ ਅਗੁਣ ਗ੍ਰਾਨਿਕਾ ਨਹੀਂ ਕਰਦੇ ਇਹ ਸੱਚ ਹੈ ਯੰਸਕੇ ਦਾ ਨੇ ਅਸੀਂ ਬਤੌਰ ਅਸੀਂ ਤਾਂ ਪਹਿਲਾਂ ਸਮਾਜ ਦਾ ਹਿੱਸਾ ਆ ਸੀ ਅਸੀਂ ਪੰਜਾਬੀ ਆਂ ਅਸੀਂ ਇਸ ਇਸ ਦੇਸ਼ ਦੇ ਨਾਗਰਿਕ ਆਂ ਪਾਰਟੀ ਤੌਰ ਤੇ ਵੀ ਅਸੀਂ ਹਰੇਕ ਸਾਲ ਹੀ ਅਸੀਂ ਬੀਪੀ ਮਰਾਓ ਉਮੀਦਵਾਰ ਕਿਰਦੀ ਤੇ ਜਨਮ ਦੇੜਾ ਇੱਥੇ ਮਨਾਉਂਦੇ ਆ ਰਹੇ ਹਾਂ ਪਿਛਲੇ ਲੰਮੇ ਸਮੇਂ ਤੋਂ ਅਸੀਂ ਕੱਲ ਨੂੰ ਇੱਥੇ ਇਕੱਠ ਹੋ ਕੇ ਉਹਨਾਂ ਨੂੰ ਸਤਿਕਾਰ ਛੱਡਦੇ ਭੇਟ ਕਰਾਂਗੇ ਔਰ ਨਾਲ ਦੇ ਨਾਲ ਕੋਈ ਮਾੜਾ ਆਨਸਰ ਕਈ ਵਾਰੀ ਗੱਲ ਬਹੁਤ ਵੱਡੀ ਬਣ ਜਾਂਦੀ ਹੈ ਇਹ ਛੋਟੀ ਜੀ ਗੱਲ ਪਿੱਛੇ ਆਪਣਾ ਮਰਜ਼ ਸਰਚ ਘਟਨਾ ਜਾ ਹੋਗੀ ਸੀਗੀ ਤੇ ਕਿੱਡੀ ਵੱਡੀ ਗੱਲ ਬਣ ਗਈ ਅਸੀਂ ਕਹਿੰਦੇ ਵੀ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਕੋਈ ਨਾ ਹੋਵੇ ਜਿਸ ਦੇ ਨਾਲ ਸਾਡਾ ਸਮੁੱਚਾ ਜਿਹੜਾ ਢਾਂਚਾ ਉਸ ਦੇ ਵਿੱਚ ਪ੍ਰਸ਼ਾਸਨ ਦੇ ਵਿੱਚ ਕੋਈ ਪ੍ਰੋਬਲਮ ਨਾ ਇਸ ਕਰਕੇ ਅਸੀਂ ਸਾਰੇ ਬੁੱਤਾਂ ਦੀ ਸਤਕਾਰ ਸਹਿਤ ਕੱਲ ਨੂੰ ਇੱਥੇ ਰੱਖੀ ਵੀ ਕਰਾਂਗੇ